ਤਦੋ 2 ਸਾਲ ਹੋ ਗਏ ਐਨੀਆਂ ਠੱਗੀਆਂ ਬੱਜੀਆਂ ਤੇਰੇ 2 ਸਾਲਾਂ ਚ ਅਸ਼ਰਿਆ ਬਣਾ ਲਾ ਸਾਸਾ ਨੂੰ ਕੰਮ ਚੱਲਦਾ 10 ਇੱਕ ਵੀ ਪਰਚਾ ਕਿਸੇ ਟਰੈਵਲ ਏਜੰਟ ਦੇ ਉੱਤੇ ਕੱਢ ਕੇ ਦੇ ਕਾਨੂੰਨ ਕੋਲ ਵੀ ਹਾਂ ਆਹ ਮਾਨ ਸਰਕਾਰ ਨੇ ਪਰਚਾ ਦਿੱਤਾ 420 ਦੇ ਪਰਚੇ ਉਹਦੇ ਤੇ ਜਿਹੜੀ ਬੀਬੀ ਨੇ ਬਗਦਮਾ ਕਰਾਇਆ ਪਹਿਲਾਂ ਜਿਹੜੀ ਕੰਨੀ ਭੰਲਦਾ ਯਾਰ ਮੰਗਦਾ ਆ ਬੈਠਾ ਬਚਾਰਾ ਘਰੇ ਬੈਠਾ ਕਿਸੇ ਏਜੰਟ ਨੂੰ ਫੋਨ ਵੀ ਨਹੀਂ ਕੀਤਾ ਹੋਣਾ ਇਹਨੇ ਇਹ ਕਾਨੂੰਨ ਹੈ ਕਿ ਚੱਕ ਕੇ ਬਰਾਬਰ ਪਰਚਾ ਦੇ ਦਿਓ ਭਾਨੇ ਨੇ ਭਲਾ ਤੇ ਅਮਰੇ ਇਹ ਕਾਨੂੰਨ ਹੈ ਇਹ ਪੂਰਾ ਦਾਹਸ ਦਾ ਮਾਹੌਲ ਬਣਾ ਰਹੇ ਆ ਅੱਜ ਮੈਨੂੰ ਕਈ ਮੁੰਡਾ ਦੇ ਫੋਨ ਆਏ ਕਹਿੰਦੇ ਭਾਈ ਸਾਨੂੰ ਮਨਸ਼ੀ ਦਾ ਫੋਨ ਆਇਆ ਕੋਈ ਕਹਿੰਦਾ ਕੋਈ ਕਹਿੰਦਾ ਸੱਚੋ ਦਾ ਫੋਨ ਆਇਆ ਉੱਥੇ ਨਹੀਂ ਜਾਣਾ ਐ ਕਰਦੇ ਆਗੇ ਉਹ ਕਰਦੇ ਆਗੇ ਡਾਂਗਾ ਪਹਿਣ ਗਿਆ ਪੰਜਾਬ ਦੀ ਛੱਡੂ ਚਾਹੀਏ ਇਹ ਸੈਂਟਰ ਦੀਆਂ ਫਾਗੋ ਫੋਰਸਾਂ ਲਿਆ ਕਿੱਥੇ ਲਾ ਦੇ ਪਰ ਮੈਂ ਕੋਈ ਗੱਲ ਕਹਿਣਾ ਕਿ ਇਹ ਜ਼ਬਰ ਦੇ ਖਿਲਾਫ ਲੜਾਈ ਹੈ ਇੱਕ ਵਾਰੀ ਆਪਣੇ ਇਤਿਹਾਸ ਨੂੰ ਚੇਤੇ ਕਰ ਲਿਓ ਤੇ ਆਪਣੇ ਗੁਰੂਆਂ ਨੂੰ ਚੇਤੇ ਕਰ ਲਿਓ ਕਿ ਅਸੀਂ ਜਦੋਂ ਵੀ ਜ਼ਬਰ ਦਾ ਟੱਕਰਾ ਕੀਤਾ ਗੋਡੇ ਵੀ ਟੇਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 3 ਤਰੀਕ ਦੇ ਇਕੱਠ ਬਾਰੇ ਜੋ ਭਵੰਤ ਮਾਲ ਦੀ ਰਹਿਸ਼ ਦੇ ਅੱਗੇ ਸਰੂਰ ਚ ਹੋਣਾ ਤੇ ਹੋਰ ਜਿਹੜੀਆਂ ਜਿਹੜੀਆਂ ਗੱਲਾਂ ਬਾਤਾਂ ਹੋਰ ਵੀ ਨੇ ਕਾਫੀ ਗੱਲਾਂ ਬਾਤਾਂ ਨੇ ਮੇਰਾ ਇੱਧਰ ਸਾਰੇ ਧਿਆਨ ਨਾਲ ਸੁਣ ਲਿਓ ਕਿਉਂਕਿ ਬੜੀਆਂ ਤਕਰਮ ਬਾਜ਼ੀਆਂ ਖੇਡ ਰਹੀ ਐ ਸਰਕਾਰ ਬੜੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ ਅੱਜ ਸਵਰਜੀ ਸਮਾਨ ਦਾ ਆਪਾਂ ਦੇਖਿਆ ਕਿਵੇਂ ਘਰੇ ਘਰਾਓ ਕੀਤਾ ਗਿਆ ਕਿ ਐਪੀ ਦਾ ਲੋਕਾਂ ਦਾ ਚੁਣਿਆ ਹੋਇਆ ਐਪੀ ਆ ਉਹਨੂੰ ਕਿਵੇਂ ਘਰੇ ਲੈ ਰਵੰਦ ਕਰ ਲਿਆ ਘੇਰ ਲਿਆ ਤਿੰਨ ਤਰੀਕ ਦੇ ਇਕੱਠ ਨੂੰ ਕਿਸੇ ਤਰੀਕੇ ਨਾਲ ਇਹ ਘਟਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜੋਰ ਲੱਗਿਆ ਡੀ ਚੋਟੀ ਦਾ ਪਰ ਲੋਕ ਪੰਜਾਬ ਦੇ ਪੱਪਾ ਭਾਲ ਆ ਉਹ ਕਿਹੜਾ ਜ਼ਿਲ੍ਹਾ ਉਹ ਕਿਹੜਾ ਪਿੰਡ ਆ ਉਹ ਕਿਹੜਾ ਸ਼ਹਿਰ ਆ ਪੰਜਾਬ ਨਹੀਂ ਹਰਿਆਣਾ ਰਾਜਸਥਾਨ ਤੋਂ ਫੋਨ ਆ ਰਿਹਾ ਕਿ ਭਾਈ ਟਰਾਲੀਆਂ ਲੈ ਕੇ ਆ ਰਹੇ ਆ ਕੋਈ ਕਹਿੰਦਾ ਭਾਈ ਟੱਕਲ ਕਰਾ ਲੈ ਕੋਈ ਕਹਿੰਦਾ ਭਾਈ ਬੱਸਾਂ ਲੈ ਕੇ ਆ ਰਹੇ ਆ ਕੋਈ ਕਹਿੰਦਾ ਭਾਈ ਬੈਨਾਂ ਲੈ ਕੇ ਆ ਰਹੇ ਆ ਸਿੱਖ ਤਾਂ ਮੇਰਾ ਵੀਰ ਗੱਲ ਧਿਆਨ ਨਾਲ ਸੁਣ ਲਿਓ ਸਭ ਤੋਂ ਪਹਿਲੀ ਗੱਲ ਪਹਿਲੀ ਗੱਲ ਇਹ ਆ ਵੀ ਇੱਕ ਤਾਂ ਡਰਨਾ ਨਹੀਂ ਜਮੇ ਇਹ ਪੂਰਾ ਤਹਿਸ ਦਾ ਮਾਹੌਲ ਬਣਾ ਰਹੇ ਆ ਅੱਜ ਮੈਨੂੰ ਕਈ ਮੁੰਡਿਆਂ ਦੇ ਫੋਨ ਆਏ ਕਹਿੰਦੇ ਭਾਈ ਸਾਨੂੰ ਮਨਸ਼ੀ ਦਾ ਫੋਨ ਆਇਆ ਕੋਈ ਕਹਿੰਦਾ ਕੋਈ ਕਹਿੰਦਾ ਸੱਚੂ ਦਾ ਫੋਨ ਆਇਆ ਉੱਥੇ ਨਹੀਂ ਜਾਣਾ ਐ ਕਰਦਿਆਂਗੇ ਉਹ ਕਰਦਿਆਂਗੇ ਡਾਂਗਾ ਪੈਣ ਗਿਆ ਕੋਈ ਗੱਲ ਨਹੀਂ ਕਰਨ ਨੂੰ ਚਾਹ ਪੂਰੇ ਡਾਂਗਾ ਮਾਰਨ ਵਾਲੇ ਵੀ ਲਾ ਲਓ ਰੀਜ ਜਬਰ ਦਾ ਮੁਕਾਬਲਾ ਸੌਰਨਾ ਕਰਾਂਗੇ ਆਵਾਂਗੇ ਹੋਟ ਪਿੱਛੇ ਅਤ ਨਾਲੀ ਗੱਲ ਨਹੀਂ ਰਹੇਗੀ ਕਿਉਂਕਿ ਇਹ ਮਸਲਾ ਜ਼ਬਰ ਦੇ ਖਿਲਾਫ ਆ ਜ਼ੁਲਮ ਦੇ ਖਿਲਾਫ ਲੜਾਈ ਆ ਮਸਲਾ ਕੱਲਾ ਭਾਨਾ ਸਿੱਧੂ ਨੇ ਲੈ ਗਿਆ ਜੋਧੀਆਂ ਆਵਾਜ਼ ਦੱਬ ਰਹੇ ਹੋ ਹੋਰ ਵੀ ਇੱਥੇ ਪੰਜਾਬ ਜੋ ਘਾਣ ਕਰਨ ਦੀ ਤਿਆਰੀ ਲਈ ਬੈਠੇ ਆ ਤੇ ਉਹਦੇ ਲਈ ਲੜ ਰਹੇ ਆ ਜਿਹੜੇ ਤੁਸੀਂ ਅੱਜ ਵੀ ਮੈਂ ਦੇਖ ਰਿਹਾ ਸੀਦਾ ਖਬਰ ਲੱਗੀ ਆ ਕਿ ਸਰਕਾਰ ਨੇ ਬੁਲਟ ਪ੍ਰੂਫ ਟਰੈਕਟਰ ਬਣਾ ਲਏ ਜੈxtra ਦਾ ਸਫਾਇਆ ਕਰਨ ਲਈ ਜੋ ਪਿਛਲੇ ਦਿਨਾਂ ਝੁੱਠੇ ਮੁਕਾਬਲੇ ਹੋਏ ਆ ਤੇ ਤੁਸੀਂ ਜਾਇਦਰ ਕਹਿ ਕੇ ਮਾਰ ਰਹੇ ਹੋ ਕਿਸੇ ਨੂੰ ਕਿਸ ਨੂੰ ਅਤਵਾਦੀ ਕਹਿ ਕੇ ਮਾਰ ਦਿਓਗੇ ਜਿਹੜੇ 20 ਤਰੀਕਾ ਨਾਲ ਤੁਸੀਂ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ ਆਵਾਜ਼ਾਂ ਦਬਣ ਦੀ ਕੋਸ਼ਿਸ਼ ਕਰ ਰਹੇ ਹੋ ਸੋ ਇੱਕ ਤਾਂ ਧਿਆਨ ਨਾਲ ਗੱਲ ਸੁਣ ਲਿਓ ਨੌਜਵਾਨੋ ਕੋਈ ਪ੍ਰਵਾਹ ਨਹੀਂ ਕਰਨੀ ਜੇ ਪੁਲਿਸ ਐਸਐਚਓ ਕੋਈ ਡੀਐਸਪੀ ਕੋਈ ਮੁਨਸੀ ਕੋਈ ਹੋਰ ਅਧਿਕਾਰੀ ਫੋਨ ਕਰਦਾ ਡਰਾਉਂਦਾ ਉਹਦੀ ਰਿਕਾਰਡਿੰਗ ਕਰ ਲਓ ਰਿਕਾਰਡਿੰਗ ਕਰਕੇ ਵਾਇਰਲ ਕਰੋ ਵੀ ਪਲਾਮੇ ਥਾਣੇ ਦਾ ਸਭ ਤੋਂ ਭੈ ਸਾਨੂੰ ਫੋਨ ਕਰਦਾ ਡੀਐਸਪੀ ਫੋਨ ਕਰਦਾ ਕੋਈ ਮੁਨਸੀ ਫੋਨ ਕਰਦਾ ਤੁਹਾਡੇ ਘਰਾਂ ਚ ਆਉਂਦੇ ਨੇ ਵੀਡੀਓ ਬਣਾ ਕੇ ਵਾਇਰਲ ਕਰੋ ਇਹਨਾਂ ਦੇ ਇਹਨਾਂ ਦੇ ਜ਼ਬਰਦਸਤ ਤਾਨਾਸ਼ਾਹ ਅਦਾਇਆ ਅਪਣਾਇਆ ਹੋਇਆ ਇਹਨਾਂ ਨੇ ਉਹਦਾ ਵੀ ਲੋਕਾਂ ਨੂੰ ਪਤਾ ਲੱਗੇ ਇਹ ਸਾਹਮਣੇ ਲੱਗੇ ਹੁਣ ਵੀ ਕਿਵੇਂ ਇਹ ਜ਼ਬਰ ਦੇ ਨਾਲ ਡੰਡੇ ਦੇ ਜੋਰ ਤੇ ਲੋਕਾਂ ਦੀ ਆਵਾਜ਼ ਨੂੰ ਦੱਬ ਰਹੇ ਆ ਕਿਸੇ ਨੇ ਇਸ ਤਰ੍ਹਾਂ ਦੀ ਕਾਰਵਾਈ ਕਰ ਦੇ ਨਾਜ ਨਾਲ ਡਰਨ ਨਾਲ ਡਰ ਕੇ ਅੱਜ ਕੱਲ੍ਹ ਅਜ ਬੈਠ ਕੇ ਜਾਲਮਕਾਂ ਅੰਝ ਬੈਠੇ ਹੋ ਦੱਬ ਲੋ ਜਦੋਂ ਜੂ ਤੋੜੇ ਕਰਾਜੀ ਅੱਗੇ ਪਹੁੰਚਣ ਲਈ ਸੇਕ ਪਹੁੰਚਣਾ ਨੂੰ ਹੁਣ ਬੇੜਾ ਡਰਨ ਦਾ ਨਹੀਂ ਦਹਿਸ਼ਤ ਪਾਉਣ ਦੇ ਪੂਰਾ ਮਾਹੌਲ ਜਿਵੇਂ ਉਹਨੂੰ ਡੇਬੂ ਬਣਾ ਲੈ ਬਣਾਇਆ ਸੀਗਾ ਟੀਮਾਂ ਵਗਾ ਲਈਆਂ ਬਾਹਰੋਂ ਸੈਂਟਰ ਤੋਂ ਮਗਾਲੀਆਂ ਫੋਰਸਾਂ ਜੱਟ ਬੰਦ ਕਰਤੇ ਜੀ ਹੁਣ ਵੀ ਇਹ ਪੂਰਾ ਬਰਤਾਂਤ ਆਇਆ ਸਰਜਣ ਕੇ ਮੀਰੀਆਂ ਆਈ ਦੇਖੋ ਜੀ ਸੌਣੀ ਜੀ ਤਵਦੀਰ ਕਰਤਾ ਸੰਦੂਰ ਜੀ ਸਾਰੇ ਪੰਜਾਬ ਦੀ ਪੁਲਿਸ ਉਹ ਜੇ ਨਹੀਂ ਕੋਈ ਗੱਲ ਨਹੀਂ ਪੰਜਾਬ ਦੀ ਛੱਡੋ ਜਾਈਏ ਇਹ ਸੈਂਟਰ ਦੀਆਂ ਸਾਰੀਆਂ ਫੋਰਸਾਂ ਲਿਆ ਕਿੱਥੇ ਲਾ ਦੇ ਪਰ ਮੈਂ ਕੋਈ ਗੱਲ ਕਹਿਣਾ ਕਿ ਇਹ ਜ਼ਬਰ ਦੇ ਖਿਲਾਫ ਲੜਾਈ ਹੈ ਤੇ ਸਾਡੇ ਗੁਰੂਆਂ ਦਾ ਸਿਧਾਂਤ ਰਿਹਾ ਸਾਡੇ ਰਹਿਬਰਾਂ ਦਾ ਜੁਧਿਆਂ ਦਾ ਇੱਕ ਸਿਧਾਂਤ ਰਿਹਾ ਉਹਨਾਂ ਦਾ ਕਹਿਣਾ ਇਹ ਜ਼ਬਰ ਦੇ ਖਿਲਾਫ ਹੀ ਨਹੀਂ ਮੰਣੀ ਜੁਲਮ ਦੇ ਖਿਲਾਫ ਡਟ ਕੇ ਟੱਕਰਾਂ ਕਰਨਾ ਸਭ ਤੋਂ ਵੱਡੀਆਂ ਉਹਦਾ ਸਾਡੇ ਕੋਲ ਸਾਡੇ ਗੁਰੂਆਂ ਦੀਆਂ ਹੈ ਜਬਰਦਸਤ ਸਬਰ ਦਾ ਮੁਕਾਬਲਾ ਕਿਵੇਂ ਕੀਤਾ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਨੌਵੇਂ ਪਾਤਸ਼ਾਹ ਹਰਿ ਤੇਗ ਬਹਾਦਰ ਨੇ ਜਬਰਦਸਤ ਮੁਕਾਬਲਾ ਸਬਰ ਦਾ ਕੀਤਾ ਸੀ ਕੋਈ ਗੱਲ ਨਹੀਂ ਕੋਨਸੈਂਸ ਜੇ ਤੇਰੇ ਹਲੇ ਮਨ 'ਚ ਕੋਈ ਹੈਗਾ ਵੀ ਹੋਰ ਬੰਦੇ ਲੋਕਾਂ ਨੂੰ ਕੁੱਟਮਾਰ ਕਰਨੀ ਹੈ ਹਲੇ ਤੱਕ ਚਾਹ ਪੂਰਾ ਨਹੀਂ ਹੋਇਆ ਜਿਹੜਾ ਛੱਡ ਕੇ ਐਨਐਸਏ ਵੀ ਦਾ ਆਖਿਰ ਨੂੰ ਦੇਖਣੀਗਾ ਅੱਜ ਵੀ ਉਹਨਾਂ ਮਗਰਮ ਤੇ ਢਾਹ ਰਿਹਾ ਹੈ ਬਾਹਨੇ ਵਾਲੀ ਗੱਲ ਨੂੰ ਵੀ ਦੇਖ ਲਿਆ ਮੂਸੇਲਾ ਮਸਲਾ ਕਿ ਤੁਸੀਂ ਬੱਚੀ ਰੋੜਤਾ ਉਹਨੇ ਕਤਲ ਦੇ ਸਿੱਧੂ ਰੂਪ ਤੁਸੀਂ ਜ਼ਿੰਮੇਵਾਰ ਹੋ ਉਦੋਂ ਵੀ ਲੋਕੀ ਉੱਠ ਖੜ੍ਹਦੇ ਚੰਗੇ ਰਹਿੰਦੇ ਉਹ ਲੋਕ ਚੱਪ ਰਹੇ ਸੋ ਮੇਰਾ ਵੀਰ ਇੱਕ ਤਾਂ ਧਿਆਨ ਨਾਲ ਸਾਰੇ ਗੱਲਾਂ ਸੁਣ ਲਿਓ ਕਿ ਆਪਾਂ ਹਰ ਹਾਲਤ ਦੇ ਵਿੱਚ ਤਿੰਨ ਤਰੀਕੂ ਆ ਸੁਣਿਓ ਟ੍ਰੈਵਲ ਕਿੰਤਨ ਪਰਿਵਾਰਕ ਸੁਨੇਹਬੋਤਾ ਸੀ ਹਜ਼ਾਰਾਂ ਮੰਜ਼ਰੋਂ ਸੌਂਪੀਆ ਵਿਚੋਂ ਕਿਸੇ ਨੂੰ ਮਲੇਸ਼ੀਆ ਚੋਂ ਕਿ ਸਿੰਗਾਪੁਰ ਚੋਂ ਅਰਮੀਨੀਆ ਚੋਂ ਲਿਬੀਆ ਚੋਂ ਲੈ ਕੱਢ ਕੇ ਲੈ ਆਂ। ਬਸ ਸਮਝਾ ਜੀ ਕਰ ਰਹੇ ਸੀ ਇਹ ਟ੍ਰੈਵਲ なんとか ਏ ਹੁਣ ਜਨਾਬ ਕਹਿ ਰਹੇ ਆ ਕਿ ਅਸੀਂ ਉਥੇ ਲੋਕ ਸਭਾ 'ਚ ਬੋਲਦੇ ਰਹੇ ਆ ਟ੍ਰੈਵਲ ਏਜੰਟਾਂ ਦੇ ਖਿਲਾਫ ਉਹ ਜਨਾਬ ਤੁਸੀਂ ਤਾਂ ਬਹੁਤ ਕੁਝ ਬੋਲਿਆ ਚਿੱਟੇ ਦੇ ਖਿਲਾਫ ਵੀ ਬੋਲਦੇ ਰਹੇ ਹੋ ਤੁਸੀਂ ਆ ਬੋਰਡਾਂ ਦੀਆਂ ਫੋਟਮਾਂ ਦੇ ਖਿਲਾਫ ਵੀ ਬੋਲਦੇ ਰਹੇ ਹੋ ਮਸ਼ਹੂਰੀਆਂ ਦੇ ਖਿਲਾਫ ਵੀ ਬੋਲਦੇ ਰਹੇ ਹੋ ਵੀਆਪੀ ਕਲਚਰ ਦੇ ਖਿਲਾਫ ਵੀ ਬਹੁਤ ਕੁਝ ਬੋਲੇ ਹੋ ਪਰ ਗੱਲ ਪੂਰੀ ਕਿਹੜੀ ਕੀਤੀ ਆ ਵੀ ਦੱਸ ਦਊ ਮੈਨੂੰ ਹੁਣ ਤੱਕ ਦਾ ਦੱਸ ਦੋ 14000 ਕਰੋੜ ਦੀ ਠੱਗੀ ਆ ਪੰਜਾਬ ਦੇ ਲੋਕਾਂ ਨਾਲ ਏਜੰਟਾਂ ਦੀ ਇਹ ਲਿਸੈਂਸ ਐਜੰਟ ਨੂੰ ਸਰਕਾਰ ਦਿੰਦੀ ਆ ਸੂਬਾ ਸਰਕਾਰਾਂ ਇਹ ਜਿੰਨੇ ਤੁਹਾਡੇ ਹਜ਼ਾਰਾਂ ਐਜੰਟ ਬੈਠੇ ਨੇ ਲੱਖਾਂ ਪੰਜਾਬ ਚ ਇਹ ਲਿਸੈਂਸ ਸਰਕਾਰ ਨਾਲ ਲਈ ਸਰ ਤੁਸੀਂ ਜਾਰੀ ਕੀਤੇ ਆ ਜਿਹੜੀ ਕੋਈ ਨੇ ਪਰਚਾ ਕਰਾਇਆ ਉਹਦੇ ਕੋਲ ਲਾਇਸੈਂਸ ਨਹੀਂ ਹੈਗਾ ਬਿਲਕੁਲ ਜਿਹਨੇ ਮਹਾਰੀਆ ਦਾ ਪਰਚਾ ਕਰਾਇਆ ਭਾਈ ਉਹ ਤੇ ਪਹਿਲਾਂ ਪਰਚਾ ਹੋਇਆ ਸੀ ਜਿਹੜੀ ਜਿਹੜੀ ਨੇ ਲਿਖਾਉਣੇ ਵਾਲਾ ਪਰਚਾ ਉਹਦੇ ਵੀ 420 ਦੇ ਪਰਚੇ ਇਹ ਪਰਚੇ ਨੇ ਹਾਂ ਕਿੰਨੇ ਪਰਚੇ ਨੇ ਉਹਦੇ 420 ਦੇ ਪਰਚੇ ਆ ਉਹਦੇ ਤੇ ਜਿਹੜੀ ਬੀਬੀ ਨੇ ਬਕਦਮਾ ਕਰਾਇਆ ਪਹਿਲਾਂ ਜਿਹੜੀ ਕੰਦੀ ਭੰਲਦਾ ਯਾਰ ਮੰਗਦਾ ਨਾ ਲਾਇਸੈਂਸ ਨਾ ਸੰਸ ਹੈ ਨਾਹੇ ਪਰਚੇ ਹੈ ਉਹ ਸਰਿਆਂ ਫਿਰਦੇ ਹੈ ਇਹ ਜਨਾਬ ਕਾਨੂੰਨ ਦੀ ਗੱਲ ਕਰਦੇ ਹੈ ਕਾਨੂੰਨ ਤੋਂ ਤੇਰੀ ਕੀ ਹੋ ਗਿਆ ਇਹ ਕਿਹੜਾ ਕਾਨੂੰਨ ਆ ਜਨਾਬ ਕਿ ਆਪਾਂ 379 ਬੀ ਲਾਦ ਗਏ ਭਾਨੇ ਤੇ ਕਿ ਚੈਨੀ ਖੋਣ ਲੱਗ ਗਿਆ ਇਹ ਕਾਨੂੰਨ ਹੈ ਭਾਨਾ ਦਾ ਯਾਰ ਮੰਗਦਾ ਹੈ ਕਾਨੂੰਨ ਹੈ ਇੱਕ ਪਰਚਾ ਦੂਜਾ ਤੀਜਾ ਚੌਥਾ ਪੰਜਵਾਂ ਛੀਨਾ ਰਿਮਾਰਡ ਦੀ ਮੰਗਦਾ ਪਹਿਲਾ ਪਰਚਾ ਰਿਮਾਰਡ ਦੀ ਮੰਗਦਾ ਪਹਿਲਾ ਪਰਚਾ ਆ ਬੈਠਾ ਵਿਚਾਰਾ ਘਰੇ ਬੈਠਾ ਕਿਸੇ ਯਾਰ ਨੂੰ ਫੋਨ ਵੀ ਨਹੀਂ ਕੀਤਾ ਹੋਣੇ ਨੇ ਇਹ ਕਾਨੂੰਨ ਹੈ ਕਿ ਚੱਕ ਕੇ ਬਰਾਬਰ ਪਰਚਾ ਦੇ ਦਿਓ ਭਾਨੇ ਨੇ ਭਲਾਤੇ ਆਉਣੇ ਇੱਥੇ ਇਹ ਕਾਨੂੰਨ ਹੈ ਇਹ ਕਾਨੂੰਨ ਹੈ ਕਿ ਅੱਜ ਉਹ ਜਿਹੜੀ ਬੀਬੀ ਬੋਲੀ ਉਹ ਜਿਹੜੀ ਮੁੰਡਾ ਧੂਰੀ ਤੋਂ ਐਮਐਲਏ ਰਿਹਾ ਉਹ ਗੋਲਡੀ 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 ਧੂਰੀ ਵਾਲਾ ਮੁੰਡਾ ਇਹਨੇ ਉਹਦੇ ਘਰੋਂ ਬੋਲੀ ਅੱਜ ਕੁੜੀ ਉਹ ਕੀ ਘੰਗੂੜਾ ਕਹਿ ਦਿੰਦਾ ਉਹਨਾਂ ਨੂੰ ਪਤਾ ਨਹੀਂ ਪੂਰਾ ਸਿਮਰਤ ਘੰਗੂੜਾ ਸਿਮਰਤ ਘੰਗੂੜਾ ਬੋਲੀ ਕੁੜੀ ਵੀ ਇਹ ਜਬਰ ਕਰ ਰਿਹਾ ਕਾਹਨ ਕਰ ਰਿਹਾ ਲੋਕਤੰਤਰ ਦਾਜੀ ਲੋਕਾਂ ਦੀ ਵਾਇ ਜੱਪ ਰਿਹਾ ਅੱਜ ਹੀ ਅੱਜ ਹੀ ਅੱਥਰੇ ਗੋੜੀ ਤੋਂ ਇਹ ਕਿਹੜੇ ਬਿジネス ਦਾ ਸੰਮਣ ਆ ਗਿਆ ਵੀ ਆਇਆ ਤੜਕੇ ਆ ਜਾਵੇ ਪੇਸ਼ ਹੋ ਜਾ ਜਿਹੜਾ ਮਰਜ਼ੀ ਬੋਲੇ ਭਾਨੇ ਦੇ ਹੱਕ ਜਿਹੜਾ ਬੋਲੂ ਉਹਦੇ ਨਾਲ ਤੱਕ ਮੈਂ ਕਹਿੰਦਾ ਜਿਹੜਾ ਪੰਜਾਬ ਦੇ ਹੱਕ ਚ ਭਾਨੇ ਦੇ ਹੱਕ ਚ ਕਿਸੇ ਜਿਹੜੀਆਂ ਆਵਾਜ਼ਾਂ ਨੇ ਦੱਬਣ ਦੀ ਕੋਸ਼ਿਸ਼ ਕਰਦਾ ਜਿਹੜਾ ਬੰਦਾ ਬੋਲਦਾ ਨਾਲ ਹੀ ਨਾਲ ਉਹਦਾ ਸੰਮਣ ਉਹਦਾ ਸੰਮਣ ਇਹ ਕਦੇ ਸਾਨੂੰ ਜੇ ਉੱਥੇ ਲੁੱਟ ਲਿਆ ਜੀ ਸਾਡੀ ਮੇਅਰ ਦੀ ਕੁਰਸੀ ਖੋ ਗਏ ਲਗੀ ਬੀਜੇਪੀ ਉੱਠ ਕੇ ਲੈ ਗਈ ਅਸੀਂ ਸੁਨੀਪੋਰਟ ਜਾਵਾਂਗੇ ਲੋਕਾਂ ਅੰਦਰ ਦਾ ਘਾਣ ਹੋ ਗਿਆ ਈੜੀ ਸਾਡੇ ਇਹਨੂੰ ਫੜਨ ਨੂੰ ਪੜੇ ਕਿੰਨੀ ਵਾਰ ਨੂੰ ਛੋਡੇ ਬਾਰੀ ਘਾਣ ਹੁੰਦਾ ਜਨਾਬ ਆ ਘਾਣ ਨੀਰ ਆ ਬੈਠੀਏ ਬਰਦਬਚਰੀਆ ਬੈਠੀਏ ਮਗਰ ਸਾਡੇ ਦੀ ਤਾਦੀ ਰੋਜ਼ ਰੋਂਦੀ ਦੇ ਅੱਖਾਂ ਸੁੱਚੀਆਂ ਪੰਗਿਆ ਇਹ ਘਾਣ ਨਹੀਂ ਇਹ ਕੇ ਮਾਂ ਦਾ ਕੇ ਇਹਦਾ ਪੁੱਤ ਨਹੀਂ ਹੈਗਾ ਇਹ ਇਹਦਾ ਖੂਨ ਨਹੀਂ ਤੁਸੀਂ ਗੱਲ ਕਰਦੇ ਨੌਜਵਾਨਾਂ ਨੂੰ ਕਿ ਮੈਨੂੰ ਦੁੱਖ ਹੁੰਦਾ ਕਿ ਨੌਜਵਾਨ ਟਰੈਵਲ ਜੈਂਟਾ ਦੇ ਪਸਾਰ ਤੇ ਖਲਾਨਾ ਕਰਦੇ 10 ਮਾਨ ਸਾਹਿਬ 10 ਪੰਚ ਇੱਕ ਵੀ ਪਰਚਾ ਕਿਸੇ ਟਰੈਵਲ ਜੈਂਟਰੀ ਦੀ ਸਰਕਾਰ ਤੇ ਕੱਢ ਕੇ ਦੇਰ ਰਕੜ ਤਰੁ 2 ਸਾਲ ਹੋ ਗਏ ਐਨੀਆਂ ਠਗੀਆਂ ਬੱਦੀਆਂ ਤੇਰੇ 2 ਸਾਲਾਂ ਅੱਛਰਿਆ ਬਿਨਾਂ ਸਰਕਾਰ ਦਾ ਕੰਮ ਚੱਲਦਾ ਕਾ ਸਿੱਕ ਵੀ ਪਰਚਾ ਕਿਸੇ ਟਰੈਵਲ ਏਜੰਟ ਦੇ ਉੱਤੇ ਕੱਢ ਕੇ ਦੇ ਕਾਨੂੰਨਿਕਲ ਵੀ ਹਾਂ ਆਹ ਮਾਨ ਸਰਕਾਰ ਦੇ ਪਰਚਾ ਦਿੱਤਾ ਦੱਸ ਜਿਵੇਂ ਦਿੱਤਾ ਪਰਚਾ ਸੋਸ਼ ਕਰਕੇ ਇਹ ਗੱਪ ਰੋੜ ਨੇ ਬੰਦ ਕਰ ਦਮਰਾ ਕਰਨਾ ਲੋਕਾਂ ਨੂੰ ਬੰਦ ਕਰ ਦੇ ਚਟਪਲੇ ਸੁਣਾਉਣੇ ਕਹਾਣੀਆਂ ਸੁਣਾਉਣੀਆਂ ਇਹ ਬੰਦ ਕਰ ਦੇ ਗੱਲਾਂ ਦਾ ਖੜਾ ਬਣਾ ਕੇ ਲੋਕਾਂ ਨੂੰ ਦੇ ਜਿੰਦਾ ਗੁਲਾ ਦਿੱਤੀ ਜਾਂਦੇ ਆ ਇਹ ਸਮਝ ਗਏ ਤੇ ਨਾ ਚਾਹਾਂ ਲੋਕ ਬਹੁਤ ਹੋ ਗਿਆ ਉਸ ਕਰਨਾ ਚਾਹਣਾ ਅੱਜ ਵੀ ਕਹਿੰਦੇ ਆ ਪੰਜਾਬ ਦੀ ਕਰ ਪਾਇਤਨ ਸਾਧਰੀ ਕੋਈ ਨਹੀਂ ਇਹ ਲੋਕ ਹੈ ਬਹੁਤ ਵੱਡੀ ਤਾਕਤਾਂ ਜਬਰ ਨਾਲ ਲੋਕ ਦਵਾਈ ਨਹੀਂ ਦਬਦੇ ਹੁੰਦੇ ਇਹ ਬਾਲਾ ਵੱਡਾ ਪ੍ਰੇਖਾ ਪਾ ਲਈ ਬੈਠੇ ਤੇਰਾ ਸਲਾਹਕਾਰ ਪਤਾ ਨਹੀਂ ਕਿਹੜਾ ਜਿਹੜਾ ਹੈਗਾ ਸਲਾਹ ਅੰਦਾ ਚ ਜਾ ਕੇ ਇਹਨੂੰ ਹੀ ਵੰਗਾ ਬੋਲਿਆ ਇਹਨੂੰ ਹੀ ਬੰਦ ਕਰ ਦੋ ਆਹ ਬੋਲਿਆ ਇਹਨੂੰ ਹੀ ਬੰਦ ਕਰ ਦੇ ਸੋ ਇਸ ਕਰਕੇ ਭਾਈ ਤਿਆਰੀ ਫੁੱਲ ਰੱਖਣੀਆਂ ਨੌਜਵਾਨੋਂ ਸਾਧਨ ਸਟਾਲੀਆ ਟਰੈਕਟਰ ਗੱਡੀਆਂ ਮੋਟਰਸਾਈਕਲ ਜੋ ਵੀ ਜਿੱਥੋਂ ਵੀ ਆਉਣਾ ਹੈ ਸਬਰ ਤੇ ਮੈਂ ਫਿਰ ਕਹਿੰਦਾ ਸਬਰ ਤੇ ਜਾਬਤੇ ਤੋਂ ਕੰਮ ਲੈਣਾ ਸ਼ਾਂਤੀ ਬਣਾ ਕੇ ਰੱਖਣੀ ਇਹਨਾਂ ਨੇ ਪੂਰਾ ਟੰ ਲ ਜਾ ਜ਼ੋਰ ਲਾਉਣਾ ਡੀ ਚੋਟੀ ਦਾ ਵਿਕਸਾ ਕੇ ਪ੍ਰਧਾ ਕੇ ਕਿਸੇ ਬਹਾਨੇ ਕੁੱਟ ਗਏ ਜਬਰ ਕਰ ਗਏ ਜੇਲਾ ਸਿੱਟ ਗਏ ਸਟਲਾ ਪਰ ਇਹਨੂੰ ਇਹ ਕਹਿਣ ਦਾ ਬਹਾਨਾ ਦੇਣ ਦਾ ਮੌਕਾ ਦੇਣਾ ਕਿ ਹਾਂ ਉੱਥੇ ਕਿ ਕੋਈ ਗੱਲ ਨਹੀਂ ਆਓ ਜਿਹਨੇ ਮਾਰਨ ਲੱਗਾ ਅਸੀਂ ਖਾਣ ਨੂੰ ਚਾਹਾਂ ਆਓ ਜਿਹਨੇ ਚਲਾਉਣਾ ਜੋ ਕਰਨਾ ਚਲਾਓ ਇਹ ਤੁਹਾਡੇ ਵਿੱਚ ਬੰਦੇ ਵੀ ਬਾੜ ਸਕਦੇ ਐ ਫਿੱਟ ਕਰ ਸਿਰਫ ਕੋਈ ਨਾ ਕੋਈ ਗਾਲੇ ਹੁਣੇ ਪੂਰਾ ਵਰਤਾਂਦ ਆਪਣੇ মিডিਆ ਛੱਡਣ ਦੇ ਪੂਰਾ ਆਪਣੇ ਇਹਨਾਂ ਨੇ ਆਈਕੀਸਲ ਪੂਰਾ ਸਰਗਰਮ ਕਰਤਾ ਆਪਣਾ মিডিਆ ਸਰਗਰਮ ਕਰਤਾ ਖਿੱਦਿਆ ਹੋਇਆ ਆਪਣੇ ਬੰਦੇ ਸਰਗਰਮ ਕਰਤੇ ਪੌਣੇ ਦੀਆਂ ਪੁਰਾਣੀਆਂ ਵੀਡੀਓ 500 ਸਾਲ ਵਾਲੀਆਂ ਦਾ ਇਹ ਜੀ ਐਂ ਬੋਲਦਾ ਰਿਹਾ ਗਾਲਾਂ ਕੱਢਦਾ ਰਿਹਾ ਉਹ ਜਦੋਂ ਕਰਦਾ ਰਿਹਾ ਪ੍ਰੋਡੂਸਰ ਗਿਆ ਨਾ ਉਹ ਸਾਰਿਆਂ ਨੂੰ ਪਤਾ ਹੁਣ ਪਹਾਨਾ ਕੀ ਕਰਦਾ ਰਿਹਾ ਗੱਲ ਇਥੇ ਆ ਪਾਲੇ ਲਗਾਤਾਰ ਇੱਕ ਵਰਤਾਂਤਕ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਭਾਣੇ ਦੇ ਹੱਕ 'ਚ ਕੋਈ ਆਵੇ ਨਾ ਖੜੇ ਨਾ ਮੈਂ ਭੇਜਿਆ ਨਾ ਪੰਜਾਬ ਦੇ ਲੋਕੋ ਮਸਲਾ ਭਾਣਾ ਨਹੀਂ ਹੈ ਮਸਲਾ ਜ਼ਬਰ ਦੇ ਖਿਲਾਫ ਲੜਾਉਂਦਾ ਤੇ ਜ਼ੋਰ ਕਿਸੇ ਦੀ ਵੀ ਵਾਰੀ ਆਉਗੀ ਜ਼ਬਰ ਕਿਸੇ ਦੇ ਵੀ ਟਾਉਣਗੇ ਇਹ ਜਲੂ ਕਿਸੇ ਦੇ ਵੀ ਕਰਨਗੇ ਬਹੁਤ ਕੋਸ਼ਿਸ਼ਾ ਪੂਰਾ ਜ਼ੋਰ ਲਾ ਰੱਖਿਆ ਇਹਨਾਂ ਨੇ ਵੀ ਕਿਰਾ ਮਾਹੌਲ ਬਣਾ ਕੇ ਕੋਈ ਗੱਲ ਨਹੀਂ ਜਿੱਥੇ ਕਦੇ ਵੀ ਸਾਨੂੰ ਘੇਰਦੇ ਆ ਮੌਕੇ ਉੱਤੇ ਤੁਹਾਨੂੰ ਰਣਨੀਤੀ ਦੱਸੀ ਜਾਵਾਂਗੇ ਵੀ ਕੀ ਕਰਨਾ ਨਾਲ ਦੀ ਨਾਲ ਇੱਕ ਵਾਹ ਹੋਰ ਬੁਲਾਉਣਗੇ ਉਹ ਨਿਪੜ ਗਿਆ ਜੀ ਨਿਪੜ ਗਿਆ ਜੀ ਨਾ ਆਵਾਜ਼ ਨਾ ਦਿਓ ਨਿਪੜਣ ਤੋਂ ਬੜਾ ਅੱਜ ਹੀ ਉਹਨਾਂ ਚਾਰ ਪੰਜ ਮੁੰਡਿਆਂ ਨੇ ਫੋਨ ਆਏ ਕਹਿੰਦੇ ਭਾਈ ਨਿਪੜ ਗਿਆ ਮੈਂ ਕੋਈ ਨਿਪੜਿਆ ਨਹੀਂ ਜਿੰਨਾ ਜ ਸਾਡੇ ਮੂੰਹ ਚ ਗੱਲ ਨਹੀਂ ਸੁਣਦੇ ਕੋਈ ਉਹਨਾਂ ਦੇ ਕਿਸੇ ਦੀ ਗੱਲ ਤੇ ਵਿਸ਼ਵਾਸ ਨਹੀਂ ਕਰਨਾ ਵੀ ਨਿਪੜ ਗਿਆ ਇਹ ਆਵਾਜ਼ ਛੱਡ ਕੇ ਉਸ ਕਰਨਗੇ ਪਿੰਡਾਂ ਦੇ ਵਿੱਚ ਕੋਈ ਐ ਨਹੀਂ ਬੰਦੇ ਨੇ ਬਰਡ ਗਰੁੱਪਾਂ ਚ ਪਾ ਦੇਣ ਜਾਂ ਹੋਰ ਚਲਾ ਦੇਣ ਵੀ ਦੇਖੋ ਇਹ ਤਾਂ ਨਿਪੜ ਗਿਆ ਜੀ ਮਾਹੌਲ ਤਾਂ ਉਹਦਾ ਉੱਤੇ ਹੋਸ ਹੋ ਰਹੀ ਨਹੀਂ ਕੋਈ ਇਕੱਠੀ ਹੋਣਾ ਜਾ ਪਤਾ ਕੀ ਕਰਦੇ ਆ ਉੱਧੇ ਵੀ ਕਹਿੰਦੇ ਜੱਤੀ ਵਾਲੇ ਦਨ ਬਹੁਤ ਮੁੰਡਿਆਂ ਨੂੰ ਫੋਨ ਕੀਤੇ ਆ ਮੂਨ ਕਾਲਾ ਐਸਚੋ ਉਹਦੇ ਬਾਗਿਆ ਆਪਣੇ ਮੁੰਡਾ ਗੱਡ ਪੱਲਰਾਂ ਦੁਆਰੇ ਹੋਂਦੇ ਆਲੇੜੇ ਕੋ ਮੁੰਡੇ ਸਿਵਰ ਆ ਗਏ ਉਹਨੂੰ ਕਹਦਾ ਉਹ ਤਾਂ ਕੁਝ ਜਾਣਦੇ ਨਹੀਂ ਤੂੰ ਹੀ ਤਰੈ ਫਿਰਦਾ ਇਹ ਕੋਸ਼ਿਸ਼ ਇਹ ਵੀ ਕਰਨਗੇ WhatsApp ਗਰੁੱਪਾਂ 'ਚ ਪਾਉਣਗੇ ਫੋਨ ਕਰਨਗੇ ਵੀ ਉਹ ਤਾਂ ਇਕੱਠ ਨਹੀਂ ਹੁੰਦਾ ਜੀ ਦਾਈਨਾਮਾ ਹੋਗਾ ਜੀ ਨਿਬੜਗਾ ਜੀ ਉਹ ਤਾਂ ਵਾਪਸ ਲੈ ਲਿਆ ਜਿਨ੍ਹਾਂ ਨੇ ਨਾ ਜਿੰਨਾ ਚਿਰ ਸਾਡੇ ਮੂੰਹ ਦੇ ਵਿੱਚੋਂ ਮੈਂ ਬਾਰ-ਬਾਰ ਗੱਲ ਕਹਿੰਦਾ ਐ ਬੈਠ ਕੇ ਤੁਸੀਂ ਕੋਈ ਗੱਲ ਨਹੀਂ ਸੁਣਦੇ ਉਹਨਾਂ ਚਿਰ ਕਿਸੇ ਗੱਲ ਤੇ ਯਕੀਨ ਨਹੀਂ ਕਰਨਾ ਤਿੰਨ ਤਰੀਕ ਦਾ ਪ੍ਰੋਗਰਾਮ 10 ਵਜੇ ਭਵੰਤ ਦੇ ਘਰ ਦੇ ਅੱਗੇ ਆਉਣਾ ਸੰਗਰੂਰ ਜਿਹੜਾ ਇਹਦਾ ਪਲਾਂਟ ਦੇ ਨੇੜੇ ਹੈ ਬੇਰਕਾ ਦੇ ਪਲਾਂਟ ਦੇ ਨੇੜੇ ਆ ਡ੍ਰੀਮ ਲੈਂਡ ਡ੍ਰੀਮ ਲੈਂਡ ਭਰ ਲਿਓ ਆਪਣਾ ਅੱਜ ਤੇ ਆਪਣੇ ਮੋਬਾਈਲਾਂ ਦੇ ਤੋਂ ਗੂਗਲ ਮੈਪ ਤੇ ਆ ਡ੍ਰੀਮ ਲੈਂਡ ਕਲਾਉਡੀ ਵਰਸਾ ਕੀ ਹੈ ਬੇਰਕਾ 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 ਪਲਾਂਟ ਹੈ ਬੇਰਕੇ ਵਾਲਾ ਉਹਦੇ ਕੋਲੇ ਹੈ ਡ੍ਰੀਮ ਲੈਡ ਕਲੌਨੀ ਹੈ ਪਟਿਆਲਾ ਬਾਈਪਾਸ ਤੇ ਨਾਲ ਹਾਂ ਜੀ ਬੀਟ ਨਾਲ ਬਾਈਪਾਸ ਦੇ ਨਾਲ ਪਟਿਆਲਾ ਬਾਈਪਾਸ ਦੇ ਨੇੜੇ ਹੈ ਹਾਂਜੀ ਹਰ ਆਸ ਚ ਉੱਥੇ ਪਹੁੰਚਣਾ ਕੋਈ ਗੱਲ ਨਹੀਂ ਜੇ ਸਾਡੇ ਜਬਰ ਟਾਊਗਾ ਤੇ ਇਹਦਾ ਜਬਰ ਇਹਦੇ ਤਬੂਤ 'ਚ ਇੱਕ ਟੋਪੀ ਵਾਲਾ ਕੱਲ ਹੋਊਗਾ ਹੰਕਾਰ ਨੂੰ ਮਸ਼ਹਮਾਰ ਹੁੰਦੀ ਹੈ ਕੋਈ ਗੱਲ ਨਹੀਂ ਜਬਰ ਦਾ ਸਾਹਮਣਾ ਕਰਨ ਨੂੰ ਤਿਆਰ ਮਾਰ ਦਾ ਅੰਦਰ ਚਲਾਗ ਉਹਦਾ ਜਿਉ ਤਰੀ ਭੁੱਖ ਰਹਿੰਦੀ ਆ ਮਟਾਲਾ ਛੱਡੀ ਦਾ ਕਦਰ ਕੋਈ ਪਰ ਉਹਦੇ ਨੌਜਵਾਨੋ ਮੌਕੇ ਬਾਰ ਬਾਰ ਨਹੀਂ ਉਹਨਾਂ ਤੁਮ ਦਾ ਦਿੰਦਾ ਜੇ ਪਹਿਲਾਂ ਰਹਿੰਦੇ ਨਹੀਂ ਸਮੇਂ ਸੀ ਉੱਠ ਖੜਦੇ ਨਾ ਜੇ ਉਦੋਂ ਡਰ ਕੇ ਘਰਾਂ 'ਚ ਬੜ ਗਏ ਸੀ ਧਰਤ ਬਰਾਦੀ ਸੀ ਆ ਦਿਨ ਦੀ ਸੀ ਉਹਨੇ ਤੇ ਹੁਣ ਵੀ ਐਂ ਬੜ ਗਏ ਤਾਂ ਸਮਝ ਲਓ ਆਉਣ ਵਾਲੇ ਤੁਹਾਡੇ ਸਭ ਨੂੰ ਤੇ ਬੇਠੀ ਤੁਨੇ ਆਉਣਗੇ ਇੱਕ ਬੰਦਾ ਕੋਈ ਟਿੱਪਣੀ ਅੱਜ ਅੱਜ ਗੁੰਡਾਗਰਦੀ ਦੇਖੋ ਕਿੰਨੀ ਹੋਈ ਜਦੀਪ ਥਲੀ ਦਾ ਜਿਹੜਾ ਕੈਮਰੇਮੈਨ ਦਾ ਕੈਮਰਾ ਖੋਇਆ ਗਿਆ ਭੰਨਿਆ ਗਿਆ ਇੱਕ ਮੁੰਡਾ ਹਰੀਸ਼ ਹਰੀਸ਼ ਸੀਗਾ ਕੋਈ ਕੁਸਟੇਟੀਵੀ ਵਾਲਾ ਕੋਈ 10 ਸਟੇਟ ਬਦਲ ਚੈਨਲ ਦਾ ਨਾਂਸ ਕਰਕੇ ਉਹ ਪੱਤਰਕਾਰ ਨੂੰ ਧੱਕੇ ਮਾਰੇ ਗਿਆ ਅੱਜ ਕਦਰ ਕੋਈ ਨਹੀਂ ਛੱਡ ਰਹੀ ਅੱਜ ਪਰ ਇਹਨਾਂ ਨੇ ਬਹੁਤ ਚਾਲਾਂ ਚੱਲਣੀਆਂ ਨੇ ਹਰ ਚਾਲ ਦਾ ਆਪਾਂ ਸਬਰ ਨਾਲ ਮੂੰਹ ਤੋੜ ਜਵਾਬ ਦੇਣਾ ਕੋਈ ਹੋਰ ਗੱਲ ਦੱਸੋ ਵੀ ਕਿਹ ਕਹਨ ਵਾਲੀ ਆ ਤਾਂ ਹਾਂਜੀ ਭਾਈ ਈਜ਼ੀ ਵੀਡੀਓ ਦਾ ਤੇ ਹੱਕ ਚ ਬੋਲਦਾ ਉਹਦੇ ਨੇ ਧੱਕਾ ਹੋ ਰਿਆ ਇੱਕ ਵੀ ਉਹਦੇ ਪਿੰਡਾਂ ਚ ਵੀ ਘੇਰੇ ਜਾ ਸਕਦੇ ਉਹ ਸਾਰਾ ਪਹਿਲੇ ਹੀ ਮਾਨੋਵਾਲ ਛੋੜਾ ਸਹੀ ਹੋਵੇ ਮਾਨੋਵਾਲ ਪੂਰਾ ਮਜ਼ਬੂਤ ਰੱਖਣਾ ਮਜ਼ਬੂਤ ਇੱਕ ਵਾਰੀ ਆਪਣੇ ਇਤਿਹਾਸ ਨੂੰ ਚੇਤੇ ਕਰ ਲਿਓ ਤੇ ਆਪਣੇ ਗੁਰੂਆਂ ਨੂੰ ਚੇਤੇ ਕਰ ਲਓ ਕਿ ਅਸੀਂ ਜਦੋਂ ਵੀ ਜ਼ਬਰ ਦਾ ਟੱਕਰਾ ਕੀਤਾ ਗੋਡੇ ਨਹੀਂ ਟੇਕੇ ਇੱਕ ਵਾਰੀ ਇਤਿਹਾਸ ਪੜ੍ਹੋਗੇ ਤੁਹਾਨੂੰ ਸਮਝ ਲੱਗ ਜੈਣੀ ਸਾਰੀ ਤੇ ਚੇਤੇ ਕਰ ਲਿਓ ਕਿਵੇਂ ਸਾਡੇ ਸਾਹਿਬ ਜਦਾਂ ਨੂੰ ਕਿਵੇਂ ਸਾਡੇ ਗੁਰੂਆਂ ਨੂੰ ਕੀ ਕੁਛ ਹੋਇਆ ਸੀ ਇਹ ਦਿੱਤੇਗੇ ਕੀ ਕੁਛ ਹੋਇਆ ਪਰ ਉਹਨਾਂ ਨੇ ਮੁਕਾਬਲਾ ਦਿੱਤਾ ਹੀ ਡੱਟ ਕੇ ਜਾਵੋ ਐਵੇਂ ਨਾ ਉਹ ਕਰਿਆ ਕਰੋ ਆਇਓ ਤਨ ਤਰੀਕ ਨੂੰ 10 ਵਜੇ ਉਹ ਵਰਤਮਾਨ ਦੇ ਘਰ ਦੇ ਅੱਗੇ ਸੰਲੂਰ ਮੇਤਵਾਲਸਪਲਾਨ ਦੇ ਕੋਲੇ ਡੀਮੈਡ ਕਲੋਨੀ 10 ਵਜੇ ਮਿਲਦਾ ਜੀ ਉਹਦੇ ਤੱਕੜੇ ਲਓ ਵਾਹਿਗੁਰੂ ਖਾਲਸਾ ਵਾਹਿਗੁਰੂ